ਉਸ ਤੋਂ ਸਾਨੂੰ 20 ਗ੍ਰਾਮ ਨਸ਼ੀਲਾ ਪਾਊਡਰ ਅਤੇ 32,500 ਰੁਪਏ ਡਰੱਗ ਮਨੀ ਬਰਾਮਦ ਹੋਈ ਹੈ। ਲੜਕੀ ਦੇ ਉੱਤੇ ਪਹਿਲਾਂ 302 ਦਾ ਮਾਮਲਾ ਦਰਜ ਹੈ ਤੇ ਹੁਣੇ ਬੇਲ ਤੇ ਬਾਹਰ ਆਈ। ਐਸਐਸਪੀ KHANNA ਦੇ ਦਿਸ਼ਾ ਨਿਰਦੇਸ਼ ਅਨੁਸਾਰ ਮਾੜੇ ਅਨਸਰਾਂ ਨੂੰ ਕਾਬੂ ਪਾਉਣ ਲਈ KHANNA police ਨੇ ਵਿਸ਼ੇਸ਼ ਮੁਹਿੰਮ ਚਲਾਈ ਹੈ। ਇਸ ਦੇ ਅੰਦਰ ਪਾਇਲ police ਨੂੰ ਇੱਕ ਬਹੁਤ ਹੀ ਵੱਡੀ ਕਾਮਯਾਬੀ ਮਿਲੀ ਹੈ, ਜਿਸ ਦੇ ਅੰਦਰ ਇੱਕ ਥਾਰ ਸਵਾਰ ਲੇਡੀ, ਜਿਸ ਦਾ ਨਾਮ ਹੈ Sarabjit Kaur, daughter of Kulwant Singh, resident of Dhamot Kalan, ਉਸ ਤੋਂ ਸਾਨੂੰ 20 ਗ੍ਰਾਮ ਨਸ਼ੀਲਾ ਪਾਊਡਰ ਅਤੇ 32,500 ਰੁਪਏ ਡਰੱਗ ਮਨੀ ਬਰਾਮਦ ਹੋਈ ਹੈ ਜੀ। ਹਜੇ ਅਸੀਂ ਉਹ ਇਨਵੈਸਟੀਗੇਟ ਕਰ ਰਹੇ ਹਾਂ, ਬਟ ਸਾਨੂੰ ਇਸ ਤੋਂ 20 ਗ੍ਰਾਮ ਨਸ਼ੀਲਾ ਪਾਊਡਰ ਜ਼ਰੂਰ ਬਰਾਮਦ ਹੋਇਆ ਹੈ ਜੀ। ਉਹ ਅਸੀਂ ਹਜੇ ਫਾਰਵਰਡ ਤੇ backward linkages we are investigating. ਇਸ ਲੜਕੀ ਦੇ ਉੱਤੇ ਪਹਿਲਾਂ 302 ਦਾ ਮਾਮਲਾ ਦਰਜ ਹੈ ਤੇ ਹੁਣੇ ਬੇਲ ਤੇ ਬਾਹਰ ਆਈ ਸੀ ਜੀ। ਹਾਂਜੀ, ਅਸੀਂ ਜੱਜ ਦੇ ਪੇਸ਼ ਕੀਤਾ ਹੈ ਤੇ ਅਸੀਂ ਜੱਜ ਸਾਹਿਬ ਨੂੰ ਹੋਰ ਇਹਦੇ ਰਿਮਾਂਡ ਲਈ ਰਿਕੁਐਸਟ ਕਰ ਰਹੇ ਹਾਂ। ਉਸ ਤੋਂ ਸਾਨੂੰ 20 ਗ੍ਰਾਮ ਨਸ਼ੀਲਾ ਪਾਊਡਰ ਅਤੇ 32,500 ਰੁਪਏ ਡਰੱਗ ਮਨੀ ਬਰਾਮਦ ਹੋਈ ਹੈ। ਲੜਕੀ ਦੇ ਉੱਤੇ ਪਹਿਲਾਂ 302 ਦਾ ਮਾਮਲਾ ਦਰਜ ਹੈ ਤੇ ਹੁਣੇ ਬੇਲ ਤੇ ਬਾਹਰ ਆਈ ਸੀ। ਐਸਐਸਪੀ KHANNA ਦੇ ਦਿਸ਼ਾ ਨਿਰਦੇਸ਼ ਅਨੁਸਾਰ ਮਾੜੇ ਅਨਸਰਾਂ ਨੂੰ ਕਾਬੂ ਪਾਉਣ ਲਈ KHANNA police ਨੇ ਵਿਸ਼ੇਸ਼ ਮੁਹਿੰਮ ਚਲਾਈ ਹੈ। ਇਸ ਦੇ ਅੰਦਰ ਪਾਇਲ police ਨੂੰ ਇੱਕ ਬਹੁਤ ਹੀ ਵੱਡੀ ਕਾਮਯਾਬੀ ਮਿਲੀ ਹੈ, ਜਿਸ ਦੇ ਅੰਦਰ ਇੱਕ ਥਾਰ ਸਵਾਰ ਲੇਡੀ, ਜਿਸ ਦਾ ਨਾਮ ਹੈ Sarabjit Kaur, daughter of Kulwant Singh, resident of Dhamot Kalan, ਉਸ ਤੋਂ ਸਾਨੂੰ 20 ਗ੍ਰਾਮ ਨਸ਼ੀਲਾ ਪਾਊਡਰ ਅਤੇ 32,500 ਰੁਪਏ ਡਰੱਗ ਮਨੀ ਬਰਾਮਦ ਹੋਈ ਹੈ ਜੀ। ਹਜੇ ਅਸੀਂ ਉਹ ਇਨਵੈਸਟੀਗੇਟ ਕਰ ਰਹੇ ਹਾਂ, ਬਟ ਸਾਨੂੰ ਇਸ ਤੋਂ 20 ਗ੍ਰਾਮ ਨਸ਼ੀਲਾ ਪਾਊਡਰ ਜ਼ਰੂਰ ਬਰਾਮਦ ਹੋਇਆ ਹੈ ਜੀ। ਉਹ ਅਸੀਂ ਹਜੇ ਫਾਰਵਰਡ ਤੇ backward linkages we are investigating. ਇਸ ਲੜਕੀ ਦੇ ਉੱਤੇ ਪਹਿਲਾਂ 302 ਦਾ ਮਾਮਲਾ ਦਰਜ ਹੈ ਤੇ ਹੁਣੇ ਬੇਲ ਤੇ ਬਾਹਰ ਆਈ ਸੀ ਜੀ। ਹਾਂਜੀ, ਅਸੀਂ ਜੱਜ ਦੇ ਪੇਸ਼ ਕੀਤਾ ਹੈ ਤੇ ਅਸੀਂ ਜੱਜ ਸਾਹਿਬ ਨੂੰ ਹੋਰ ਇਹਦੇ ਰਿਮਾਂਡ ਲਈ ਰਿਕੁਐਸਟ ਕਰ ਰਹੇ ਹਾਂ। ਉਸ ਤੋਂ ਸਾਨੂੰ 20 ਗ੍ਰਾਮ ਨਸ਼ੀਲਾ ਪਾਊਡਰ ਅਤੇ 32,500 ਰੁਪਏ ਡਰੱਗ ਮਨੀ ਬਰਾਮਦ ਹੋਈ ਹੈ। ਲੜਕੀ ਦੇ ਉੱਤੇ ਪਹਿਲਾਂ 302 ਦਾ ਮਾਮਲਾ ਦਰਜ ਹੈ ਤੇ ਹੁਣੇ ਬੇਲ ਤੇ ਬਾਹਰ ਆਈ ਸੀ। ਐਸਐਸਪੀ KHANNA ਦੇ ਦਿਸ਼ਾ ਨਿਰਦੇਸ਼ ਅਨੁਸਾਰ ਮਾੜੇ ਅਨਸਰਾਂ ਨੂੰ ਕਾਬੂ ਪਾਉਣ ਲਈ KHANNA police ਨੇ ਵਿਸ਼ੇਸ਼ ਮੁਹਿੰਮ ਚਲਾਈ ਹੈ। ਇਸ ਦੇ ਅੰਦਰ ਪਾਇਲ police ਨੂੰ ਇੱਕ ਬਹੁਤ ਹੀ ਵੱਡੀ ਕਾਮਯਾਬੀ ਮਿਲੀ ਹੈ, ਜਿਸ ਦੇ ਅੰਦਰ ਇੱਕ ਥਾਰ ਸਵਾਰ ਲੇਡੀ, ਜਿਸ ਦਾ ਨਾਮ ਹੈ Sarabjit Kaur, daughter of Kulwant Singh, resident of Dhamot Kalan, ਉਸ ਤੋਂ ਸਾਨੂੰ 20 ਗ੍ਰਾਮ ਨਸ਼ੀਲਾ ਪਾਊਡਰ ਅਤੇ 32,500 ਰੁਪਏ ਡਰੱਗ ਮਨੀ ਬਰਾਮਦ ਹੋਈ ਹੈ ਜੀ। ਹਜੇ ਅਸੀਂ ਉਹ ਇਨਵੈਸਟੀਗੇਟ ਕਰ ਰਹੇ ਹਾਂ, ਬਟ ਸਾਨੂੰ ਇਸ ਤੋਂ 20 ਗ੍ਰਾਮ ਨਸ਼ੀਲਾ ਪਾਊਡਰ ਜ਼ਰੂਰ ਬਰਾਮਦ ਹੋਇਆ ਹੈ ਜੀ। ਉਹ ਅਸੀਂ ਹਜੇ ਫਾਰਵਰਡ ਤੇ backward linkages we are investigating. ਇਸ ਲੜਕੀ ਦੇ ਉੱਤੇ ਪਹਿਲਾਂ 302 ਦਾ ਮਾਮਲਾ ਦਰਜ ਹੈ ਤੇ ਹੁਣੇ ਬੇਲ ਤੇ ਬਾਹਰ ਆਈ ਸੀ ਜੀ। ਹਾਂਜੀ, ਅਸੀਂ ਜੱਜ ਦੇ ਪੇਸ਼ ਕੀਤਾ ਹੈ ਤੇ ਅਸੀਂ ਜੱਜ ਸਾਹਿਬ ਨੂੰ ਹੋਰ ਇਹਦੇ ਰਿਮਾਂਡ ਲਈ ਰਿਕੁਐਸਟ ਕਰ ਰਹੇ।